ਦੇਸ਼ ਵਿਦੇਸ਼ ਵਿੱਚ ਬੈਠੇ ਪੰਜਾਬ ਪੰਜਾਬੀਅਤ ਨੂੰ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਅੱਜ ਕੁਝ ਪੰਜਾਬ ਦੀ ਰਾਜਨੀਤੀ ਵਿੱਚ ਅਹਿਮ ਡਿਵੈਲਪਮੈਂਟਸ ਨੇ ਜਿਨ੍ਹਾਂ ਦੀ ਸਾਂਝ ਤੁਹਾਡੇ ਨਾਲ ਪਵਾਉਂਦੇ ਹਾਂ। ਨਵਜੋਤ ਸਿੰਘ ਸਿੱਧੂ ਦੀ ਚਰਚਾ ਸਭ ਤੋਂ ਵੱਧ ਹੈ ਕਿ ਉਹ ਕਾਂਗਰਸ ਦੇ ਪਲੇਟਫਾਰਮ ਤੇ ਫਿਰ ਤੋਂ ਸਰਗਰਮ ਹੋ ਜਾਣੇ ਨੇ, ਪਰੰਤੂ ਇਸ ਵੇਰਾਂ ਉਹਨਾਂ ਦੀ ਸ਼ੁਰੂਆਤ ਹੈ ਜਿਹੜੀ ਉਹ ਪੰਜਾਬ ਤੋਂ ਨਹੀਂ, ਉਹ ਧਰਤੀ ਤੋਂ ਨਹੀਂ, ਉਹ ਆਪਣੇ ਹਲਕੇ ਤੋਂ ਨਹੀਂ, ਉਹ ਉਹਨਾਂ ਦੀ ਸ਼ੁਰੂਆਤ ਇਸ ਵੇਲੇ ਦਿੱਲੀ ਹਾਈ ਕਮਾਂਡ ਨਾਲ ਮੁਲਾਕਾਤ ਕਰਨ ਤੋਂ ਬਾਅਦ ਹੋਈ ਹੈ। ਦੂਸਰੀ ਗੱਲ, ਸਹਿਣਾ ਕਤਲਕਾਂਡ ਦੇ ਵਿੱਚ ਸੁਖਵਿੰਦਰ ਸਿੰਘ ਕਲਕੱਤਾ ਦੀ ਮ੍ਰਿਤਕ ਦੇਹ ਆਖਰ ਪਰਿਵਾਰ ਨੇ ਚੁੱਕ ਲਈ ਹੈ। ਗੱਲ ਕੀ ਹੋਈ ਹੈ ਇਹਦੇ ਬਾਰੇ ਹਾਲੇ ਕੁਝ ਨਹੀਂ ਪਤਾ, ਪਰੰਤੂ ਉਹਨਾਂ ਆਪਣੇ ਆਪ ਦਾ ਮਨ ਸੀ ਜਿਹੜਾ ਉਹ ਸੰਸਕਾਰ ਲਈ ਰਾਜੀ ਕਰ ਲਿਆ ਗਿਆ। ਤੀਸਰੀ ਖਬਰ, ਗਿਆਨੀ ਹਰਪ੍ਰੀਤ ਸਿੰਘ ਵਾਲੇ ਧੜੇ ਵਾਲੇ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਵੱਲੋਂ ਫੇਰ ਤੋਂ ਤਰਨਤਾਰਨ ਉਪਚੋਣ ਸੰਬੰਧੀ ਫੈਸਲਾ ਲੈਂਦਿਆਂ ਭਾਈ ਸਾਹਿਬ ਭਾਈ ਮਨਦੀਪ ਸਿੰਘ ਹੋਰਾਂ ਦੀ ਸਪੋਰਟ ਆ ਜਿਹੜੀ ਉਹ ਕਰ ਦਿੱਤੀ ਹੈ। ਸੰਦੀਪ ਸਿੰਘ ਸਨੀ ਦੇ ਭਰਾ ਸੰਦੀਪ ਸਿੰਘ ਦੀ ਸਪੋਰਟ ਉਹਨਾਂ ਨੇ ਤਰਨਤਾਰਨ ਉਪਚੋਣ ਲਈ ਕਰ ਦਿੱਤੀ ਹੈ ਤੇ ਹੁਣ ਮਨਦੀਪ ਸਿੰਘ ਵਾਰਿਸ ਪੰਜਾਬ ਦੇ ਜਿਹੜੇ ਕਿ ਅਹੁਦੇਦਾਰ ਨੇ, ਵਾਰਿਸ ਪੰਜਾਬ ਦੀ ਜਥੇਬੰਦੀ ਵੱਲੋਂ ਚੋਣ ਲੜ ਰਹੇ ਨੇ, ਉਹਨਾਂ ਦੀ ਹਮਾਇਤ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਾਲਾ ਧੜਾ ਜਿਹੜਾ ਉਹ ਕਰੇਗਾ। ਆਓ ਗੱਲ ਨਵਜੋਤ ਸਿੰਘ ਸਿੱਧੂ ਤੋਂ ਸ਼ੁਰੂ ਕਰੀਏ। ਨਵਜੋਤ ਸਿੰਘ ਸਿੱਧੂ ਪੰਜਾਬ ਦੀ ਰਾਜਨੀਤੀ ਦਾ ਉਹ ਚਰਚਿਤ ਚਿਹਰਾ ਜਿਹੜਾ ਕਿ ਅਕਸਰ ਇਹ ਗੱਲ ਆਪਣੇ ਮੁਖ ਚੋਂ ਉਚਾਰਦਾ ਰਹਿੰਦਾ ਕਿ ਉਹਦੇ ਕੋਲ ਪੰਜਾਬ ਏਜੰਡਾ ਹੈ ਤੇ ਇਸੇ ਪੰਜਾਬ ਏਜੰਡੇ ਅਧੀਨ ਕਦੇ ਉਹ ਭਾਰਤੀ ਜਨਤਾ ਪਾਰਟੀ ਤੋਂ ਆਪਣਾ ਸਿਆਸੀ ਸਫ਼ਰ ਸ਼ੁਰੂ ਕਰਦੇ ਨੇ ਤੇ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਅਲਾਇੰਸ ਸਰਕਾਰ ਦੌਰਾਨ ਉਹ ਅੰਮ੍ਰਿਤਸਰ ਤੋਂ ਦੋ ਤਿੰਨ ਵੇਰਾਂ ਮੈਂਬਰ ਪਾਰਲੀਮੈਂਟ ਬਣਦੇ ਨੇ। ਉਸ ਤੋਂ ਬਾਅਦ ਮਨਮੁਟਾਵ ਹੋ ਜਾਂਦਾ ਤੇ ਉਹ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਜਾਂਦੇ ਨੇ, ਰਾਹੁਲ ਗਾਂਧੀ ਨਾਲ ਸ਼ਾਮਲ ਹੋ ਜਾਂਦੇ ਨੇ, ਪ੍ਰਿਯੰਕਾ ਗਾਂਧੀ ਨਾਲ ਉਹਨਾਂ ਦੀ ਨੇੜਤਾ ਦੱਸੀ ਜਾਂਦੀ ਹੈ ਤੇ ਉਹ ਤੋਂ ਬਾਅਦ ਉਹ ਪੰਜਾਬ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵਿੱਚ ਵਜ਼ੀਰ ਬਣਦੇ ਨੇ। ਵਜ਼ੀਰ ਬਣ ਕੇ ਉਹਨਾਂ ਦੇ ਮਤਭੇਦ ਹਮੇਸ਼ਾ ਕੈਪਟਨ ਅਮਰਿੰਦਰ ਸਿੰਘ ਨਾਲ ਰਹਿੰਦੇ ਨੇ। ਉਹਨਾਂ ਤੋਂ ਮਹਿਕਮਾ ਲੋਕਲ ਬਾਡੀਜ਼ ਦਾ ਵਾਪਸ ਲੈ ਲਿਆ ਜਾਂਦਾ ਹੈ। ਉਸ ਤੋਂ ਬਾਅਦ ਉਹ ਬਿਜਲੀ ਦੇ ਵਜ਼ੀਰ ਬਣਾਏ ਜਾਂਦੇ ਨੇ, ਪਰੰਤੂ ਬਿਜਲੀ ਮਹਿਕਮੇ ਦਾ ਅਹੁਦਾ ਉਹ ਕਦੇ ਸੰਭਾਲਦੇ ਹੀ ਨਹੀਂ ਤੇ ਉਹ ਮੁੜ ਕੇ ਗੈਰ ਸਰਗਰਮ ਹੋ ਜਾਂਦੇ ਨੇ, ਗਾਇਬ ਹੋ ਜਾਂਦੇ ਨੇ। ਗਾਇਬ ਹੋਣ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਇੱਕ ਵੇਰਾ ਰਾਜਨੀਤਿਕ ਮੰਚ ਤੋਂ ਫੇਰ ਦੁਬਾਰਾ ਸਰਗਰਮ ਹੁੰਦੇ ਨਜ਼ਰ ਆਉਂਦੇ ਨੇ, ਜਦੋਂ ਉਹਨਾਂ ਨੂੰ ਦਿੱਲੀ ਵੱਲੋਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਬਣਾ ਦਿੱਤਾ ਜਾਂਦਾ ਹੈ ਤੇ ਫਿਰ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਨਾਲ ਉਹਨਾਂ ਦੀ ਕਿਸੇ ਵੀ ਰੂਪ ਵਿੱਚ ਨਹੀਂ ਬਣਦੀ ਤੇ ਉਹ ਕੈਪਟਨ ਅਮਰਿੰਦਰ ਸਿੰਘ ਨੂੰ ਗੱਦੀ ਤੋਂ ਲਾਂਭੇ ਕਰਨ ਵਿੱਚ ਸਫਲ ਹੋ ਜਾਂਦੇ ਨੇ ਤੇ ਇੱਕ ਵੇਰਾ ਮੁੱਖ ਮੰਤਰੀ ਦੀ ਕੁਰਸੀ ਉਹਨਾਂ ਨੂੰ ਮਿਲਦੀ ਮਿਲਦੀ ਖੁੱਸ ਜਾਂਦੀ ਹੈ ਤੇ ਉਸ ਵੇਲੇ ਸੁਖਜਿੰਦਰ ਸਿੰਘ ਰੰਧਾਵਾ ਦੇ ਗੱਲ ਵਿਹੜੇ ਵਿੱਚ ਚਲੀ ਜਾਂਦੀ ਹੈ ਤੇ ਰੰਧਾਵਾ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਦਾ ਦਾਅ ਲੱਗ ਜਾਂਦਾ ਹੈ ਤੇ 3 ਮਹੀਨੇ ਚਰਨਜੀਤ ਸਿੰਘ ਚੰਨੀ ਪੰਜਾਬ ਦੇ ਮੁੱਖ ਮੰਤਰੀ ਬਣ ਜਾਂਦੇ ਨੇ।
ਹੁਣ ਜਦੋਂ ਨਵਜੋਤ ਸਿੰਘ ਸਿੱਧੂ ਸਰਗਰਮ ਹੁੰਦੇ ਨਜ਼ਰ ਆਏ ਨੇ ਤੇ ਅੱਜ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਨੇ ਕਿ ਬਹੁਤ ਵਾਰ ਐਸਾ ਹੁੰਦਾ ਹੈ ਕਿ ਸਰਗਰਮ ਵੀ ਹੋ ਜਾਂਦੇ ਨੇ ਤੇ ਕਈ ਵਾਰ ਫੇਰ ਬਹਿ ਜਾਂਦੇ ਨੇ, ਕਦੇ ਕੋਈ ਉੱਠਣ ਲਈ ਨਹੀਂ ਕਹਿੰਦਾ, ਕਦੇ ਕੋਈ ਬੈਠਣ ਨਹੀਂ ਲੈਂਦਾ, ਇਹਨਾਂ ਦੀ ਆਪਣੀ ਮਰਜ਼ੀ ਹੈ। ਇੱਕ ਤਰ੍ਹਾਂ ਨਾਲ ਉਹਨਾਂ ਨੇ ਕਮੈਂਟ ਕੀਤਾ ਕਿ ਸ਼ਾਇਦ ਪੰਜਾਬ ਏਜੰਡੇ ਤੋਂ ਇਹਨਾਂ ਨੇ ਗਰਦ ਝਾੜ ਲਈ ਕਿਉਂਕਿ ਚੋਣਾਂ ਨੇੜੇ ਆ ਗਈਆਂ। ਉਹਨਾਂ ਦੀ ਪਤਨੀ ਕੁਝ ਦਿਨ ਪਹਿਲਾਂ ਆਪਦੇ ਹਲਕੇ ਦੇ ਵਿੱਚ, ਲੁਧਿਆਣਾ ਦੇ ਵਿੱਚ ਸਰਗਰਮ ਹੁੰਦੇ ਨਜ਼ਰ ਆਉਂਦੇ ਨੇ। ਵਾਹਿਗੁਰੂ, ਉਹਨਾਂ ਦਾ ਹਲਕਾ ਹੈ ਅੰਮ੍ਰਿਤਸਰ, ਅੰਮ੍ਰਿਤਸਰ ਦੇ ਵਿੱਚ ਸਰਗਰਮ ਹੁੰਦੇ ਨਜ਼ਰ ਆਉਂਦੇ ਨੇ। ਦੋ ਗੱਲਾਂ, ਨਵਜੋਤ ਸਿੰਘ ਸਿੱਧੂ ਜਾਂ ਤਾਂ ਕੈਪਟਨ ਅਮਰਿੰਦਰ ਸਿੰਘ ਦੀ ਜਗ੍ਹਾ ਉਦੋਂ ਮੁੱਖ ਮੰਤਰੀ ਬਣ ਜਾਂਦੇ ਤੇ ਗੱਲ ਅੱਜ ਹੋਰ ਹੁੰਦੀ, ਪਰੰਤੂ ਜਦੋਂ ਰਾਜਨੀਤੀ ਵਿੱਚ ਬੰਦਾ ਇੱਕ ਵਾਰ ਤਿਲਕ ਜਾਂਦਾ ਤੇ ਮੁੜ ਕੇ ਉਹਦੇ ਪੱਬ ਲੱਗਣੇ ਬਹੁਤ ਮੁਸ਼ਕਲ ਹੋ ਜਾਂਦੇ ਨੇ। ਤੇ ਹੁਣ ਗੱਲ ਐਡੀ ਦੂਰ ਨਿਕਲ ਚੁੱਕੀ ਹੈ ਕਿ ਨਵਜੋਤ ਸਿੰਘ ਸਿੱਧੂ ਕਾਂਗਰਸ ਹਾਈ ਕਮਾਂਡ ਦੇ ਅਤ ਨੇੜੇ ਹੋਣ ਦਾ ਵਹਿਮ ਵੀ ਭਾਵੇਂ ਪਾਲੀ ਬੈਠੇ ਨੇ, ਪਰੰਤੂ ਪੰਜਾਬ ਦੀ ਰਾਜਨੀਤੀ ਵਿੱਚੋਂ ਜਿੰਨੀ ਗੈਰ ਹਾਜ਼ਰੀ, ਜਿੰਨੀ ਸਰਗਰਮੀ ਹੁਣ ਤੱਕ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਰਹੀ ਹੈ, ਇਸ ਸਰਗਰਮੀ ਦੇ ਵਿੱਚ ਹੈਰਾਨੀਜਨਕ ਤੱਥ ਨੇ ਕਿ ਆਪਣੇ ਅਮਰਿੰਦਰ ਸਿੰਘ ਰਾਜਾ ਵੜਿੰਗ ਜਦੋਂ ਦੇ ਪ੍ਰਧਾਨ ਬਣੇ ਨੇ, ਉਹਨਾਂ ਨੇ ਬਾਖੂਬੀ ਕੰਮ ਕੀਤਾ ਹੈ। ਉਹਨਾਂ ਨੇ ਇਲੈਕਸ਼ਨਾਂ ਲੜੀਆਂ, ਉਹਨਾਂ ਨੇ ਲੜਾਈ ਲੜੀ, ਉਹਨਾਂ ਨੇ ਆਪਣੀ ਪਾਰਟੀ ਦੇ ਵਿੱਚ ਰਹਿੰਦਿਆਂ ਆਪਣੇ ਪਾਰਟੀ ਦੇ ਬੰਦਿਆਂ ਨਾਲ, ਪਾਰਟੀ ਦੇ ਨੇਤਾਵਾਂ ਨਾਲ ਵੀ ਲੜਾਈ ਲੜੀ ਤੇ ਇਸ ਲੜਾਈ ਦੇ ਚੱਲਦਿਆਂ ਉਹ ਖੁਦ ਮੈਂਬਰ ਪਾਰਲੀਮੈਂਟ ਬਣਦੇ ਨੇ ਤੇ 7 ਬੰਦੇ ਜਿਤਾਉਣ ਵਿੱਚ ਸਫਲ ਵੀ ਹੋ ਜਾਂਦੇ ਨੇ। ਐਸੇ ਹਾਲਾਤਾਂ ਵਿੱਚ ਉਹਨਾਂ ਵੱਲੋਂ ਆਰੰਭੀ ਜਥੇਬੰਦਕ ਮੁਹਿੰਮ, ਉਹਨਾਂ ਵੱਲੋਂ ਵੋਟ ਚੋਰੀ ਖਿਲਾਫ ਤੇ ਉਹਨਾਂ ਵੱਲੋਂ ਰਾਹੁਲ ਗਾਂਧੀ ਨਾਲ ਨੇੜਤਾ ਦੇ ਚੱਲਦਿਆਂ ਬਹੁਤ ਜ਼ਿਆਦਾ ਸਰਗਰਮੀ ਹੈ ਜਿਹੜੀ ਪੰਜਾਬ ਦੇ ਹਰ ਬੂਥ ਲੈਵਲ ਦੇ ਵਰਕਰ ਨਾਲ ਬਣਾਈ ਨਜ਼ਰ ਆਉਂਦੀ ਹੈ। ਤੇ ਚਰਨਜੀਤ ਸਿੰਘ ਚੰਨੀ ਇੱਕ ਤਰ੍ਹਾਂ ਨਾਲ ਲੋਕ ਸਭਾ 'ਚ ਚਲੇ ਜਾਂਦੇ ਨੇ, ਸੁਖਜਿੰਦਰ ਸਿੰਘ ਰੰਧਾਵਾ ਲੋਕ ਸਭਾ ਦੇ ਵਿੱਚ ਚਲੇ ਜਾਂਦੇ ਨੇ ਤੇ ਬੜਾ ਕੁਝ ਪੰਜਾਬ ਦੀ ਰਾਜਨੀਤੀ ਵਿੱਚ ਵਾਪਰਿਆ ਤੇ ਨਵਜੋਤ ਸਿੰਘ ਸਿੱਧੂ ਪੂਰੀ ਤਰ੍ਹਾਂ ਗਾਇਬ ਰਹੇ ਨੇ। ਪਰੰਤੂ ਹੁਣ ਅਚਾਨਕ ਉਹਨਾਂ ਦਾ ਸਰਗਰਮ ਹੋਣਾ ਤੇ ਅਚਾਨਕ ਸਾਡੇ ਪੱਤਰਕਾਰ ਭਾਈਚਾਰੇ ਵੱਲੋਂ ਉਹਨਾਂ ਨੂੰ ਉਭਾਰਨ ਦੇ ਯਤਨ ਨੇ ਜਿਹੜੇ, ਉਹ ਕਿੰਨੇ ਕੁ ਸਫਲ ਹੋ ਸਕਦੇ ਨੇ, ਇਹ ਹਾਲੇ ਬੀਤੇ ਸਮੇਂ ਦੀ ਗੱਲ ਹੈ ਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਨਵਜੋਤ ਸਿੱਧੂ ਦੀ ਗੈਰ ਹਾਜ਼ਰੀ ਵਿੱਚ ਬਾਕਮਾਲ ਕੰਮ ਕੀਤਾ ਹੈ, ਬੇਸ਼ਕੀਮਤੀ ਪ੍ਰਾਪਤੀਆਂ ਕੀਤੀਆਂ ਨੇ ਅਤੇ ਨਵਜੋਤ ਸਿੰਘ ਸਿੱਧੂ ਦੀ ਕਮੀ ਕਿਤੇ ਵੀ ਕਿਸੇ ਵੀ ਰੂਪ ਵਿੱਚ, ਤੇ ਕਿਉਂਕਿ ਜਿੰਨਾ ਚਿਰ ਨਵਜੋਤ ਸਿੰਘ ਸਿੱਧੂ ਕਾਂਗਰਸ 'ਚ ਰਹੇ ਨੇ, ਉਹਨਾਂ ਦੇ ਹੁੰਦਿਆਂ ਬਹੁਤ ਸਾਰਾ ਕਲੇਸ਼ ਸੀ ਜਿਹੜਾ ਬਹੁਤ ਕੁਝ ਕਾਂਗਰਸ ਦੇ ਵਿੱਚ ਵਾਪਰਦਾ ਰਿਹਾ, ਪਰੰਤੂ ਹੁਣ ਅਜਿਹਾ ਬਹੁਤ ਵੱਡੀ ਮਾਤਰਾ ਵਿੱਚ ਨਹੀਂ ਤੇ ਨਵਜੋਤ ਸਿੰਘ ਸਿੱਧੂ ਦੀ ਗੈਰ ਹਾਜ਼ਰੀ ਕਿਸੇ ਵੀ ਰੂਪ ਵਿੱਚ ਪੰਜਾਬ ਵਿੱਚ ਵੇਖਣ ਨੂੰ ਨਹੀਂ ਮਿਲੀ। ਅਗਲੀ ਖਬਰ, ਸਹਿਣਾ ਕਤਲਕਾਂਡ, ਬੀਬੀ ਦੇ ਪੁੱਤਰ ਜਿਹੜੇ ਕਿ ਸਰਪੰਚੀ ਦਾ ਕਾਰਜ ਭਾਰ ਦੇਖਦੇ ਸਨ ਪਹਿਲਾਂ, ਉਹਨਾਂ ਦੀ ਮ੍ਰਿਤਕ ਦੇਹ ਪਰਿਵਾਰ ਨੇ ਅਚਾਨਕ ਚੁੱਕ ਲਈ ਹੈ। ਸੰਘਰਸ਼ ਕਮੇਟੀ ਜਿਹੜੀ ਬਣੀ ਸੀ, ਸੰਘਰਸ਼ ਕਮੇਟੀ ਨੇ ਇਸ ਗੱਲ ਤੇ ਅਫਸੋਸ ਜ਼ਾਹਰ ਕੀਤਾ ਹੈ। ਪਰਦੇ ਪਿੱਛੇ ਕੀ ਹੋਇਆ, ਕਮੇਟੀ ਨੇ ਵੀ ਸ਼ੰਕਾ ਜ਼ਾਹਰ ਕੀਤਾ ਹੈ। ਤੇ ਹੁਣ ਗੱਲ ਆ ਜਿਹੜੀ ਉਹ ਪਰਿਵਾਰ ਦੇ ਵਿਹੜੇ ਵਿੱਚ ਹੈ ਤੇ ਪਰਿਵਾਰ ਜਾਣਦਾ ਕਿ ਕੀ ਹੋਇਆ, ਪਰੰਤੂ ਸਵਾਲ ਬਹੁਤ ਵੱਡੇ ਖੜ੍ਹੇ ਹੋਏ ਨੇ।
ਜਦੋਂ ਇੱਕ ਸਿਸਟਮ ਤੇ ਸਿੱਧਾ ਦੋਸ਼ ਲੱਗਦਾ ਹੋਵੇ ਤੇ ਸਿਸਟਮ ਵੱਲੋਂ ਕੋਈ ਪੋਸਟ ਪਾ ਕੇ ਅਫਸੋਸ ਵੀ ਜ਼ਾਹਰ ਨਾ ਕੀਤਾ ਜਾਂਦਾ ਹੋਵੇ। ਜਿਸ ਵਿਧਾਇਕ ਦਾ ਨਾਂ ਇਸ ਕਤਲਕਾਂਡ ਵਿੱਚ, ਉਹ ਇੱਕ ਆਮ ਦਲਿਤ ਘਰ ਦਾ, ਦਲਿਤ ਪਰਿਵਾਰ ਦਾ ਨੌਜਵਾਨ ਉੱਭਰ ਕੇ ਸਾਹਮਣੇ ਆਇਆ ਸੀ। ਕਦੇ ਐਡੇ ਵੱਡੇ ਹੌਸਲੇ ਵੀ ਅਜਿਹੇ ਲੋਕ ਕਰ ਸਕਦੇ ਨੇ? ਇਹ ਬਹੁਤ ਛੁਪਿਆ ਹੋਇਆ ਸਵਾਲ ਕਹਿ ਸਕਦੇ ਹਾਂ, ਬਹੁਤ ਭਵਿੱਖ ਦਾ, ਬਹੁਤ ਸਮੇਂ ਦੀ ਗਰਦਿਸ਼ ਵਾਲਾ ਸਵਾਲ ਹੈ। ਪਰੰਤੂ ਦੋਸ਼ ਲੱਗਦੇ ਸਨ ਤੇ ਉਹਨਾਂ ਵੱਲੋਂ ਬਹੁਤ ਸਾਰੀਆਂ ਗੱਲਾਂ ਤੇ ਜਿਹੜਾ ਪੇਚਾ ਸੀ ਉਹ ਅਕਸਰ ਪਿਆ ਰਹਿੰਦਾ ਸੀ ਸੁਖਵਿੰਦਰ ਸਿੰਘ ਕਲਕੱਤਾ ਨਾਲ। ਪਰੰਤੂ ਗੱਲ ਇੱਥੋਂ ਤੱਕ ਵੀ ਚਲੀ ਜਾਂਦੀ ਹੈ ਤੇ ਉਸ ਦਾ ਨਾਂ FIR ਵਿੱਚ ਕਰਨ ਲਈ ਮੰਗ ਪਰਿਵਾਰ ਵੱਲੋਂ ਕੀਤੀ ਜਾ ਰਹੀ ਸੀ, ਉਹ ਸਫਲ ਨਹੀਂ ਹੋਈ ਤੇ ਆਖਰ ਸੁਖਵਿੰਦਰ ਸਿੰਘ ਕਲਕੱਤਾ ਦਾ ਅੰਤਮ ਸੰਸਕਾਰ ਕਰਨ ਲਈ ਪਰਿਵਾਰ ਅੱਜ ਸਹਿਮਤ ਹੋ ਗਿਆ ਤੇ ਇਸ ਇੱਕ ਘਟਨਾ ਦਾ ਇੱਕ ਤਰ੍ਹਾਂ ਨਾਲ ਅੰਤ ਹੋ ਗਿਆ। ਜਿਸ ਤਰ੍ਹਾਂ ਸਮਾਜ ਵਿਰੋਧੀ, ਕਾਨੂੰਨ ਵਿਰੋਧੀ, ਅਮਨ ਕਾਨੂੰਨ ਨੂੰ ਖਤਰਾ ਸਮਝੀਆਂ ਜਾਣ ਵਾਲੀਆਂ ਅਕਸਰ ਗੱਲਾਂ ਨੇ ਜਿਨ੍ਹਾਂ ਦਾ ਅੰਤ ਉਸ ਤੋਂ ਬਾਅਦ ਹੋ ਜਾਂਦਾ, ਤੇ ਇਦਾਂ ਹੀ ਅੱਜ ਸੁਖਵਿੰਦਰ ਸਿੰਘ ਸਹਿਣਾ ਦੇ ਕਤਲਕਾਂਡ ਦੇ ਇੱਕ ਪਹਿਲੇ ਪੱਖ ਦਾ ਸੰਸਕਾਰ ਤੱਕ ਦੀ ਕਹਾਣੀ, ਜਿਹੜੀ ਪਿਛਲੇ ਦਿਨਾਂ ਤੋਂ ਮ੍ਰਿਤਕ ਦੇਹ ਸੜਕ ਦੇ ਉੱਤੇ ਰੱਖੀ ਬੈਠਾ ਸੀ ਪਰਿਵਾਰ, ਉਹਦਾ ਅੰਤ ਹੋ ਚੁੱਕਾ ਹੈ। ਉਸ ਤੋਂ ਬਾਅਦ ਤਰਨਤਾਰਨ ਉਪਚੋਣ ਨੇ ਇੱਕ ਤਰ੍ਹਾਂ ਨਾਲ, ਜਦੋਂ ਦੇ ਭਾਈ ਮਨਦੀਪ ਸਿੰਘ ਚੋਣ ਮੈਦਾਨ ਵਿੱਚ ਉਤਰੇ ਨੇ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਉਹਨਾਂ ਦੇ ਨਾਂ ਦਾ ਐਲਾਨ ਕੀਤਾ ਗਿਆ ਤੇ ਸਭ ਦੀਆਂ ਨਜ਼ਰਾਂ ਸ਼੍ਰੀ ਤਰਨਤਾਰਨ ਸਾਹਿਬ ਦੇ ਚੋਣ ਹਲਕੇ ਤੇ ਟਿਕ ਗਈਆਂ ਨੇ। ਸੰਦੀਪ ਸਿੰਘ ਸਨੀ, ਜਿਹੜਾ ਕਿ ਸੁਧੀਰ ਸੂਰੀ ਕਤਲਕਾਂਡ ਵਿੱਚ ਸੂਬਾ ਸਿੰਘ ਤੇ ਹਮਲਾ ਕਰਨ ਦੇ ਦੋਸ਼ ਵਿੱਚ ਜੇਲ੍ਹ ਵਿੱਚ, ਕਥਿਤ ਤੌਰ ਤੇ ਪਹਿਲਾਂ ਹੀ ਜੇਲ੍ਹ ਵਿੱਚ ਹੈ, ਤੇ ਉਸ ਦੇ ਹੱਕ ਵਿੱਚ ਹਮਦਰਦੀ ਦੀ ਲਹਿਰ ਹੈ ਜਿਹੜੀ ਉਹ ਕਿਸ ਪਾਸੇ ਨੂੰ ਚੱਲ ਸਕਦੀ ਹੈ, ਕਿੰਨੀ ਕੁ ਚੱਲ ਸਕਦੀ ਹੈ, ਇਹ ਹਾਲੇ ਭਵਿੱਖ ਦਾ ਸਵਾਲ ਹੈ। ਪਰੰਤੂ ਮਨਦੀਪ ਸਿੰਘ ਵੱਲੋਂ ਅੰਮ੍ਰਿਤਸਰ ਸਾਹਿਬ ਮੱਥਾ ਟੇਕ ਕੇ ਬਹੁਤ ਵੱਡੇ ਕਾਫਲੇ ਦੇ ਨਾਲ ਚੋਣ ਮੁਹਿੰਮ ਇੱਕ ਤਰ੍ਹਾਂ ਨਾਲ ਆਪਣੇ ਹਲਕੇ ਦੇ ਤਰਨਤਾਰਨ ਦੇ ਵਿੱਚ ਸ਼ੁਰੂ ਕਰ ਦਿੱਤੀ ਗਈ ਹੈ। ਕਿੰਨੇ ਕੁ ਨੌਜਵਾਨ ਤੁਰਦੇ ਨੇ, ਖਦਸ਼ਾ ਹੈ, ਅੰਦੇਸ਼ਾ ਹੈ ਤੇ ਸੰਭਾਵਨਾ ਹੈ ਕਿ ਨੌਜਵਾਨ ਵੱਡੀ ਗਿਣਤੀ ਵਿੱਚ ਤੁਰ ਸਕਦੇ ਨੇ। ਤੇ ਇੱਥੇ ਇੱਕ ਸਵਾਲ ਹੈ ਬਹੁਤ ਵੱਡਾ ਕਿ ਇਸੇ ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਹਲਕੇ ਤੋਂ ਚੋਣ ਲੜਦੇ ਨੇ, ਉਹ ਵੱਡੀ ਮਾਤਰਾ ਵਿੱਚ ਤਰਨਤਾਰਨ ਵਿਧਾਨ ਸਭਾ ਹਲਕੇ ਤੋਂ ਚੋਣ ਜਿੱਤ ਕੇ ਲੋਕ ਸਭਾ ਵਿੱਚ ਪੁੱਜ ਜਾਂਦੇ ਨੇ। ਉਹ ਹਾਲ ਦੀ ਘੜੀ ਜੇਲ੍ਹ ਦੇ ਵਿੱਚ ਨੇ, ਆਸਾਮ ਦੇ ਵਿੱਚ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਪਰ ਕਦੋਂ ਬਾਹਰ ਆਉਣਾ, ਇਹ ਹਲੇ ਬਹੁਤ ਵੱਡਾ ਸਵਾਲ ਹੈ। ਤੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਜਦੋਂ ਜੇਲ੍ਹਾਂ ਦੇ ਵਿੱਚ ਬੰਦ ਹੋਣ, ਪਰੰਤੂ ਜਦੋਂ ਸਨੀ ਨੂੰ ਚੋਣ ਮੈਦਾਨ ਵਿੱਚ ਉਤਾਰਨ ਦੀ ਗੱਲ ਕੀਤੀ ਜਾਂਦੀ ਸੀ ਤਾਂ ਇਹ ਆਖਿਆ ਜਾਂਦਾ ਸੀ ਕਿ ਲੋਕਾਂ ਦਾ ਨੁਮਾਇੰਦਾ ਇੱਕ ਪਹਿਲਾਂ ਹੀ ਜੇਲ੍ਹ 'ਚ ਹੈ ਤੇ ਦੂਜਾ ਵੀ ਜੇ ਜੇਲ੍ਹ 'ਚ ਬੈਠਾ ਹੋਵੇ ਤੇ ਲੋਕ ਕਿੱਥੇ ਜਾਣਗੇ? ਪਰੰਤੂ ਇੱਕ ਸੁਹਿਰਦਤਾ ਭਰਿਆ ਫੈਸਲਾ ਕਹਿ ਸਕਦੇ ਹਾਂ ਕਿ ਉਹਨਾਂ ਨੇ ਉਸਦੇ ਭਰਾ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਤੇ ਵਾਰਸ ਪੰਜਾਬ ਦੇ ਇਸ ਕਦਮ ਨੂੰ ਅੱਜ ਵੱਡੀ ਸਫਲਤਾ ਉਸ ਵੇਲੇ ਮਿਲੀ ਜਦੋਂ ਗਿਆਨੀ ਹਰਪ੍ਰੀਤ ਸਿੰਘ ਵਾਲੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਨੇ ਇੱਕ ਤਰ੍ਹਾਂ ਨਾਲ ਹਮਾਇਤ ਦੇਣ ਦਾ ਫੈਸਲਾ ਹੈ ਜਿਹੜਾ ਉਹ ਕਰ ਲਿਆ। ਤੇ ਮਨਦੀਪ ਸਿੰਘ ਦੀ ਚੋਣ ਮੁਹਿੰਮ ਹੁਣ ਵਿਖੜਿਆਂ ਪੈਂਡਿਆਂ ਤੇ ਨਹੀਂ ਹੋਵੇਗੀ, ਇੱਕ ਤਕੜੀ ਧਿਰ ਵਜੋਂ ਦਸਤਕ ਆ ਜਿਹੜੀ ਉਹ ਤਰਨਤਾਰਨ ਵਿਧਾਨ ਸਭਾ ਚੋਣ ਹਲਕੇ ਦੇ ਵਿੱਚ ਵੇਖਣ ਨੂੰ ਮਿਲੇਗੀ। ਸੱਤਾਧਾਰੀ ਧਿਰ ਵੱਲੋਂ ਸਾਰੀ ਤਾਕਤ ਝੋਂਕ ਕੇ, ਜਿਸ ਤਰ੍ਹਾਂ ਲੁਧਿਆਣਾ ਪੱਛਮੀ ਦੇ ਵਿੱਚ, ਜਿਸ ਤਰ੍ਹਾਂ ਬਾਕੀ ਦੀਆਂ ਇਲੈਕਸ਼ਨਾਂ ਵਿੱਚ ਹੁੰਦਾ ਹੈ, ਇਹ ਚੋਣ ਜਿੱਤਣ ਲਈ ਪੂਰਾ ਅੱਡੀ ਚੱਟੀ ਦਾ ਜ਼ੋਰ ਜਿਹੜਾ ਲਾਇਆ ਜਾਵੇਗਾ। ਕਾਂਗਰਸ ਪਾਰਟੀ ਨੇ ਆਪਣੇ ਘਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਘਰ ਮੀਟਿੰਗ ਕਰਕੇ ਇੱਕ ਫੈਸਲਾ, ਜਿੱਥੇ ਇਸ ਚੋਣ ਵਿੱਚ ਡਿਊਟੀਆਂ ਲਾਉਣ ਦਾ ਫੈਸਲਾ ਕੀਤਾ, ਉੱਥੇ ਥੋੜ੍ਹੀ ਥੋੜ੍ਹੀ ਜਿਹੜੀ ਚਰਚਾ ਉਹ ਨਵਜੋਤ ਸਿੰਘ ਸਿੱਧੂ ਦੇ ਵਾਪਸ ਕਾਂਗਰਸ ਵਿੱਚ ਸਰਗਰਮ ਹੋਣ ਦੀ ਉੱਤੇ ਵੀ ਜ਼ਰੂਰ ਹੋਈ ਹੋਵੇਗੀ। ਤੇ ਕੀ ਨਵਜੋਤ ਸਿੰਘ ਸਿੱਧੂ ਤਰਨਤਾਰਨ ਉਪਚੋਣ ਵਿੱਚ ਪਾਰਟੀ ਲਈ ਪ੍ਰਚਾਰ ਕਰਨਗੇ ਜਾਂ ਦੂਜੀਆਂ ਸਟੇਟਾਂ ਵਿੱਚ ਜਿੱਥੇ ਰਾਹੁਲ ਗਾਂਧੀ ਲੱਗੇ ਹੋਏ ਨੇ ਕਿ ਉੱਥੇ ਪ੍ਰਚਾਰ ਕਰਨਗੇ, ਇਹ ਹਾਲੇ ਬਹੁਤ ਵੱਡਾ ਸਵਾਲ ਹੈ। ਪਰੰਤੂ ਤਰਨਤਾਰਨ ਉਪਚੋਣ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੀ ਟੀਮ ਵੱਲੋਂ ਅੱਜ ਭਾਈ ਮਨਦੀਪ ਸਿੰਘ ਨੂੰ ਸਮਰਥਨ ਦੇ ਦਿੱਤਾ ਗਿਆ। ਇਹ ਵੱਡੀਆਂ ਖਬਰਾਂ ਸਨ ਅੱਜ ਦੀਆਂ, ਜਿਨ੍ਹਾਂ ਨੂੰ ਤੁਹਾਡੀ ਸਾਂਝ ਪਜਾਈ ਹੈ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak. ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।